ਨੰਗਲ ਦੀ ਸ਼ਰਮਾ ਸਟੋਰ ਮਾਰਕੀਟ 'ਚ ਗੁੰਡਾਗਰਦੀ ਦਾ ਨੰਗਾ ਨਾਚ, ਤੇਜ਼ਧਾਰ ਹਥਿਆਰਾਂ ਨਾਲ ਹੋਇਆ ਖੂਨੀ ਟਕਰਾਅ, ਤਿੰਨ ਨੌਜਵਾਨ ਗੰਭੀਰ ਜ਼ਖਮੀ। ਦੋ ਜ਼ਖਮੀਆਂ ਨੂੰ ਕੀਤਾ ਗਿਆ ਪੀਜੀਆਈ ਰੈਫਰ, ਇੱਕ ਦਾ ਸਿਵਲ ਹਸਪਤਾਲ ਨੰਗਲ ਵਿਖੇ ਇਲਾਜ ਜਾਰੀ। ਅੱਜ ਮਿਲੀ ਜਾਣਕਾਰੀ ਮੁਤਾਬਕ ਨੰਗਲ ਦੀ ਸ਼ਰਮਾ ਸਟੋਰ ਮਾਰਕੀਟ ਵਿ- ਵਿਖੇ ਉਸ ਵੇਲੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਦੋਂ ਦੋ ਗਰੁੱਪਾਂ ਵਿੱਚ ਤਕਰਾਰ ਹੋਈ ਅਤੇ ਖੂਨੀ ਟਕਰਾਅ ਦੌਰਾਨ ਤੇਜ਼ਧਾਰ ਹਥਿਆਰਾਂ ਦੀ ਖੁੱਲ੍ਹੀ ਵਰਤੋਂ ਕੀਤੀ ਗਈ। ਇਸ ਘਟਨਾ ਵਿੱਚ ਤਿੰਨ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਤੁਰੰਤ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਦੋ ਜ਼ਖਮੀ ਹਿਤੈਸ਼ ਅਤੇ ਅਕਸ਼ੇ ਨੂੰ ਬੀਬੀਐਮਬੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੋਹਾਂ ਦੀ ਹਾਲਤ ਗੰਭੀਰ ਹੋਣ ਕਾਰਨ ਉਹਨਾਂ ਨੂੰ ਅੱਗੇ ਇਲਾਜ ਲਈ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। ਤੀਜਾ ਜ਼ਖਮੀ ਰੋਹਿਤ ਇਸ ਸਮੇਂ ਸਿਵਲ ਹਸਪਤਾਲ ਨੰਗਲ ਵਿਖੇ ਜ਼ੇਰੇ ਇਲਾਜ ਹੈ। ਘਟਨਾ ਦੀ ਜਾਣਕਾਰੀ ਮਿਲਦੇ ਹੀ ਥਾਣਾ incharge inspector Simranjeet Singh police team ਸਮੇਤ ਮੌਕੇ ਤੇ ਪਹੁੰਚੇ ਅਤੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ। ਪੁਲਿਸ ਵੱਲੋਂ ਤਿੰਨਾਂ ਜ਼ਖਮੀਆਂ ਦੇ ਬਿਆਨ ਦਰਜ ਕੀਤੇ ਗਏ ਤਾਂ ਜੋ ਦੋਸ਼ੀਆਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ ਅਤੇ ਕਾਨੂੰਨ ਅਨੁਸਾਰ ਕੜੀ ਕਾਰਵਾਈ ਕੀਤੀ ਜਾਵੇ। ਫਿਲਹਾਲ ਇਸ ਖੂਨੀ ਟਕਰਾਅ ਦੇ ਕਾਰਨ ਬਾਰੇ ਕੋਈ ਠੋਸ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਉਧਰ ਜਦੋਂ ਇਸ ਸੰਬੰਧੀ ਥਾਣਾ ਇੰਚਾਰਜ ਇੰਸਪੈਕਟਰ ਸਿਮਰਨਜੀਤ ਸਿੰਘ ਹੋਰਾਂ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਤਿੰਨਾਂ ਜ਼ਖਮੀਆਂ ਦੇ ਬਿਆਨ ਦਰਜ ਕਰ ਲਏ ਗਏ ਹਨ ਅਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ। ਸਾਰੇ ਦੋਸ਼ੀਆਂ ਖਿਲਾਫ ਕਾਨੂੰਨ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ।
ਫਿਰ ਕੀ ਹੋਇਆ?
ਫਿਰ ਜੀ ਤਾਂ ਮੈਨੂੰ ਨਾਲੇ ਮੇਰਾ ਸਿਰ 'ਚ ਪਤਾ ਨਹੀਂ ਖੰਡਾ ਮਾਰਿਆ, ਪਤਾ ਨਹੀਂ ਗੰਡਾਸਾ ਮਾਰਿਆ, ਨਾਲ ਹੀ ਮਾਰ ਕੇ ਡਿੱਗ ਗਿਆ। ਮੈਨੂੰ ਹੋਸ਼ ਨਹੀਂ ਪਤਾ, ਕੁਛ ਨਹੀਂ ਪਤਾ ਜੀ।
ਝਗੜੇ ਦਾ ਕਾਰਨ?
ਨਹੀਂ ਪਤਾ ਜੀ, ਮੈਂ ਤਾਂ ਬਾਲ ਕਟਾਉਣ ਗਿਆ ਸੀਗਾ ਜੀ।
ਗੁਰਜੀਤ ਨਾਲ ਸਕੂਲ ਦਾ ਝਗੜਾ ਹੀ ਹੋਇਆ?
ਹਾਂਜੀ, ਕੁਲਚੇ ਖਾਣ ਗਏ ਸੀਗੇ ਜੀ।
ਕੌਣ?
ਰਕੇਸ਼ ਨਾਲ ਗੁਰਜੀਤ ਸਿੰਘ ਲੈਣ ਗਏ ਸੀਗੇ ਨਾ, ਆਪਾਂ ਧੋਖਾ ਲੱਗੀ ਸੀ ਜੀ।
ਹੂੰ। ਹੂੰ।
ਹਾਂਜੀ, ਇਹ ਉੱਥੋਂ ਮੈਂ ਇਹਨਾਂ ਨੂੰ ਫੋਨ ਕੀਤਾ।
ਜਤਿੰਦਰ ਸਿੰਘ।
ਜਤਿੰਦਰ, ਬੇਟੇ ਦਾ ਤੁਹਾਡੇ ਨਾਮ ਕੀ ਹੈ?
ਹਿਤੇਸ਼।
ਹਿਤੇਸ਼, ਕਿੱਥੇ ਦੇ ਰਹਿਣ ਵਾਲੇ?
ਬੇਲਾ।
ਸਰ, ਇਹ ਕਿਉਂ ਇੱਥੇ ਅੱਗੇ ਲੜਾਈ ਝਗੜਾ ਹੋਇਆ, ਕਿਆ ਇਸ ਪਤਾ ਲੱਗਿਆ ਤੁਹਾਨੂੰ?
ਕੁਝ ਨਹੀਂ, ਮੈਂ ਤਾਂ ਆਪਣਾ ਕਾਰੋਬਾਰ ਕਰਿਆ ਕਰਦਾ ਸਾਂ। ਮੈਨੂੰ ਸਾਢੇ ਛੇ ਵਜੇ ਫੋਨ ਆਇਆ ਆ ਘਰ ਤੇ ਵੀ ਐਕਸੀਡੈਂਟ ਹੋ ਗਿਆ ਮੁੰਡੇ ਦਾ ਮੇਰੇ ਦਾ। ਮੈਂ ਕਿਹਾ ਕੋਈ ਨਹੀਂ, ਮੈਂ ਪੁੱਜਦਾ ਆ ਕੇ। ਫਿਰ ਅਸੀਂ ਇੱਥੇ ਸੱਤ ਵਜੇ ਹੁਣ ਪਹੁੰਚੇ ਆ ਕੇ। ਪਹੁੰਚਣੇ ਦੇ ਬਾਅਦ ਇਹ ਪਤਾ ਲੱਗਿਆ ਵੀ ਪੁਲਿਸ ਵਾਲੇ ਖੜੇ ਵੇ ਤੇ ਕਹਿੰਦੇ ਲੜਾਈ ਦਾ ਕੇਸ ਹੈ। ਫਿਰ ਮੈਂ ਇਹਨੂੰ ਆ ਕੇ ਆਪਣੇ ਮੁੰਡੇ ਨੂੰ ਹੀ ਗਾਲਾਂ ਵੀ ਕੱਢੀਆਂ। ਮੈਂ ਕਿਹਾ ਕਿਹੜੀ ਲੜਾਈ, ਕਿਆ ਹੈ ਕਿਆ ਨਹੀਂ। ਇਹ ਕਹਿੰਦਾ ਮੇਰੀ ਕੋਈ ਲੜਾਈ ਨਹੀਂ ਹੈਗੀ, ਵੀ ਸਲੂਨ ਤੇ ਅਸੀਂ ਕਟਿੰਗ ਕਰਾ ਕੇ ਬਾਹਰ ਨਿਕਲੇ, ਲੜਾਈ ਹੋਰ ਦੀ ਤੀ, ਇਹਨੂੰ ਵਿੱਚ ਹੀ ਲੈ ਲਿਆ ਉਹਨੇ।
ਹੂੰ।
ਇਹ ਹੈ ਬਸ, ਹੋਰ ਕੁਛ ਨਹੀਂ ਹੈ।
ਮਤਲਬ ਇਹ ਕਿਸੇ ਨੂੰ ਵੀ ਨਹੀਂ ਜਾਣਦਾ?
ਇਹ ਕਿਸੇ ਨੂੰ ਵੀ ਨਾ ਜਾਣਦਾ।
ਨਾ ਇੱਕ ਧਿਰ ਨੂੰ ਨਾ ਦੂਜੀ।
ਹਾਂ, ਕਿਸੇ ਨੂੰ ਵੀ ਨਾ ਜਾਣਦਾ। ਇਹ ਲੜਾਈ ਦੇ ਚੱਕਰ 'ਚ ਨਹੀਂ, ਇਹ ਵੈਸੇ ਹੀ ਇਹ ਜਿੱਦਾਂ ਬ- ਕੋਈ ਲੜਾਈ ਏਦਾਂ ਹੋਇਆ ਕਰਦੀ ਹੁੰਦੀ ਨਾ ਸਾਹਮਣੇ, ਤਾਂ ਮੁੰਡਾ ਕੋਈ ਗਿਰ ਗਿਆ, ਇਹਨੂੰ ਪਤਾ ਨਹੀਂ ਲੱਗਿਆ ਵੀ ਕਿਆ ਹੋਇਆ, ਇਹ ਨਹੀਂ ਪਤਾ। ਇਹ ਸਿਰਫ ਉਹ ਮੁੰਡਾ ਜਿਹੜਾ ਇੱਕ ਇਹਨੂੰ ਜਾਣਦਾ ਤਾ ਨਾ, ਉਹਦੀ ਲੜਾਈ ਹੋਈ। ਉਹਨੂੰ ਇਹ ਜਾਣਦਾ ਤਾ ਵੈਸੇ ਇੱਕ ਮੁੰਡੇ ਨੂੰ, ਉਹਨੂੰ ਇਹ ਜਾਣਦਾ ਤਾ, ਉਹਨੂੰ ਇਹਨਾਂ ਇਹ ਅ- ਉਠਾਲਣੇ ਦੀ ਕੋ- ਕੋਸ਼ਿਸ਼ ਕੀਤੀ ਵੀ ਉੱਠ ਜਾ।
ਜਿਹੜਾ ਮੁੰਡਾ ਵੀਡੀਓ ਵਿੱਚ ਡਿੱਗਿਆ ਵਾ, ਉਹਨੂੰ ਉਠਾਉਣ ਦੀ
ਹਾਂ, ਕੋਸ਼ਿਸ਼ ਕੀਤੀ, ਫਿਰ ਉਹ ਜਿਹੜੇ ਉਹ ਲੜਾਈ ਵਾਲੇ ਦੇ ਬੰਦੇ, ਉਹ ਇਹਨੂੰ ਵੀ ਮਾਰਨੇ ਨੂੰ ਪੈ ਗਏ।
ਇਹ ਕਿੱਥੇ ਸੱਟਾਂ ਲੱਗੀਆਂ?
ਇਹਦੀ ਲੱਤ ਫ੍ਰੈਕਚਰ ਹੋਈ ਔਰ ਸਿਰ ਨੂੰ ਲੱਗੀ ਵੀ ਪੱਟੀ ਹੋਈ ਵੀ ਥੋੜ੍ਹੀ।
ਲੱਤ ਵਿੱਚ ਕਿਆ ਕੁਛ ਮਾਰਿਆ, ਨਕੀਲੀ ਚੀਜ਼ ਮਾਰੀ ਜਾਂ ਕਾਹਦੇ ਨਾਲ ਪਤਾ?
ਉਹ ਪਤਾ ਨਹੀਂ ਜੀ, ਹੁਣ ਤਾਂ ਪਹੁੰਚੇ ਤਾਂ ਹੈਗੇ ਆ ਅਸੀਂ।
ਤੇ ਨਾਮ ਬੋਲੋ।
ਪ੍ਰਦੀਪ ਕੁਮਾਰ ਜੀ।
ਪ੍ਰਦੀਪ, ਦੱਸੋ ਕੀ ਪੂਰਾ ਮਾਮਲਾ ਹੈ, ਲੜਾਈ ਕਿਹਦੇ ਨਾਲ ਹੋਈ ਹੈ, ਕਿਉਂ ਹੋਈ ਹੈ, ਦਿਓ ਜਾਣ।
ਸ਼ਰਮਾ ਸਟੋਰ ਲੜਾਈ ਹੋਈ ਸੀ ਜੀ। ਮੇਰੇ ਸਾਲੇ ਦਾ ਮੁੰਡਾ ਹੈ ਗੁਰਦੀਪ ਸਿੰਘ ਜੀ, ਤੇ ਉਹ ਕਹਿੰਦਾ ਮੈਂ ਕਟਿੰਗ ਕਰਾਉਣ ਜਾ ਰਿਹਾ ਸੀ ਉੱਥੇ।
ਹਾਂ।
ਉਹ ਅਣਪਛਾਤੀ ਮੁੰਡੇ ਆਏ, ਕੋਈ ਬਾਰਾਂ ਤੇਰਾਂ ਮੁੰਡੇ ਸੀਗੇ, ਤੇ ਉਹਨਾਂ ਨੇ ਕਿਰਪਾਨਾਂ ਵਗੈਰਾ, ਖੰਡਾ ਵਗੈਰਾ ਨਾ, ਤੇ ਕਾਫੀ ਤੇਜ਼ਧਾਰ ਹਥਿਆਰ ਤੇ ਉਹਦੇ ਸਿਰ 'ਚ ਮਾਰੇ ਤੇ ਕਾਫੀ ਸੱਟ ਲੱਗੀ ਉਹਦੇ, ਮਤਲਬ ਸਿਰ ਦੇ ਵਿੱਚ, ਮਤਲਬ ਕਾਫੀ ਜਗ੍ਹਾ ਤੇ ਇੱਥੇ ਇੱਥੇ ਵੀ ਪਾ ਦਿੱਤਾ, ਇੱਥੇ ਪਾ ਦਿੱਤਾ, ਤੇ ਯਾਨੀ ਕਿ ਬਹੁਤ ਜ਼ਿਆਦਾ ਉਹਦਾ ਜਿਹੜਾ ਲਹੂ ਹੈ ਨਾ, ਬਹੁਤ ਜ਼ਿਆਦਾ।
ਹੂੰ। ਤੇ ਹਾਲਾਤ ਕੀ ਹੋਣਗੇ?
ਹਾਲਾਤ ਬਹੁਤ ਨਾਜ਼ੁਕ ਹੈ ਜੀ, ਤੇ ਉਹਦੇ ਸੀਰੀਅਸ ਹੈ ਯਾਨੀ ਕਿ।
ਹਾਂ।
ਤੇ ਡਾਕਟਰ ਸਾਹਿਬ ਨੇ ਕਿਹਾ ਵੀ ਉਹਨੂੰ ਪੀਜੀਆਈ ਸੀ ਰੈਫਰ ਕਰ ਦਿੱਤਾ। ਤੇ ਉਹਦੇ ਡੈਡੀ ਨੂੰ ਵੀ ਨਹੀਂ ਪਤਾ, ਤੇ ਮੈਂ ਡੈਡੀ ਨੂੰ ਫੋਨ ਕੀਤਾ, ਡੈਡੀ ਆਏ ਉਹਦੇ, ਆ ਕੇ ਹੁਣ ਉਹਨਾਂ ਨੇ ਐਂਬੂਲੈਂਸ 'ਚ ਲੈ ਗਏ ਉਹਨੂੰ, ਬੱਤੀ ਸੈਕਟਰ 'ਚ ਲੈ ਗਏ। ਤੇ ਨਾਲ ਇੱਕ ਮੁੰਡਾ ਹੋਰ ਸੀਗਾ, ਤੇ ਉਹਦੇ ਵੀ ਇੱਕ ਲੱਤ ਦੇ ਫ੍ਰੈਕਚਰ ਹੋਇਆ ਵਾ।
ਉਹ ਵੀ ਰੈਫਰ ਹੈ?
ਹਾਂਜੀ, ਤੇ ਹੁਣ ਬੱਤੀ ਸੈੱਟ ਲੈ ਗਏ ਉਹਦੇ। ਤੇ ਉਹਨਾਂ ਦੇ ਸੱਟ ਮਤਲਬ ਕਾਫੀ ਲੱਗੀ, ਖੂਨ ਮਤਲਬ ਬਹੁਤ ਜ਼ਿਆਦਾ ਹੋਇਆ ਵਾ ਮਤਲਬ।
ਇਹ ਪਤਾ ਲੱਗਿਆ ਕਿਉਂ ਹੋਈ ਲੜਾਈ?
ਦੇਖੋ ਜੀ, ਇਹ ਬੱਚਿਆਂ ਦੇ ਆਪਸ ਵਿੱਚ ਅੱਜ ਕੱਲ੍ਹ ਪਤਾ ਨਹੀਂ ਕਿਆ ਚੱਕਰ ਹੈ, ਕੋਈ ਛੋਟੀ ਮੋਟੀ ਗੱਲਾਂ ਤੇ ਨਿਆਣੇ ਅੱਜ ਕੱਲ੍ਹ ਲੜ ਪੈਂਦੇ। ਬਾਅਦ ਚ ਜੀ ਮਾਂ ਬਾਪ ਨੂੰ ਪਰੇਸ਼ਾਨੀ ਹੁੰਦੀ ਜੀ ਕਿ ਇਹ ਤਾਂ ਲੜਾਈ ਹੋਈ ਨਹੀਂ ਰਸਤੇ 'ਚ, ਇੱਕ ਰਸਤੇ 'ਚ ਮਾਰਤਾ ਜੀ, ਇਹ ਕਰਤਾ।
ਪਤਾ ਨਹੀਂ ਲੱਗਿਆ ਦੂਜੇ ਧਿਰ ਦਾ?
ਅਜੇ ਤੱਕ ਤਾਂ ਫਿਲਹਾਲ ਪਤਾ ਨਹੀਂ ਲੱਗਿਆ, ਲੇਕਿਨ ਮੈਂ ਉਹਦੇ ਮੁੰਡੇ ਦੇ ਬਿਆਨ ਲਏ ਸੀਗੇ, ਥੋੜ੍ਹਾ ਜਿਹਾ ਹੋਸ਼ 'ਚ ਤਾਂ ਸੀਗਾ, ਤੇ ਮੈਂ ਉਹਨੂੰ ਪੁੱਛਿਆ ਵੀ ਕੀ ਗੱਲ ਹੈ, ਕੌਣ ਸੀ? ਉਹ ਕਹਿੰਦਾ ਜੀ ਮੈਂ ਉਹਨਾਂ ਦੀ ਸ਼ਕਲਾਂ ਦੇਖੀ ਹੋਈ ਸਾਰੇ ਦੀਆਂ, ਤੇ ਜਿਹਦੇ ਵਿੱਚ ਬਾਰਾਂ ਤੇਰਾਂ ਮੁੰਡੇ ਮੈਨੂੰ ਮਾਰਨੇ ਆਏ ਸੀ, ਲੇਕਿਨ ਚਾਰ ਪੰਜ ਦੀ ਮੈਂ ਸ਼ਕਲਾਂ ਦੇਖੀਆਂ, ਲੇਕਿਨ ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ।
ਨਾਮ?
ਇੱਕ ਛੋਟੀ ਜਿਹੀ ਵੀਡੀਓ ਵੈਸੇ ਉਹਨੇ ਮੈਨੂੰ ਦਿਖਾਈ ਸੀਗੀ, ਖੱਡੇ ਵਗੈਰਾ ਲੈ ਕੇ ਮੁੰਡੇ ਘੁੰਮਦੇ ਸੀਗੇ, ਤੇ ਬਾਕੀ ਕੋਈ ਪਤਾ ਨਹੀਂ ਹੈ। ਤੇ ਐਸਐਚਓ ਸਾਹਿਬ ਜੀ ਆਏ ਤੇ ਤੇ ਉਹਨਾਂ ਨੇ ਬੜੀ ਹੈਲਪ ਕੀਤੀ, ਤੇ ਪੁੱਛ ਰਹੇ ਸੀ ਕਿੱਦਾਂ ਕਿੱਦਾਂ ਕਰਨਾ, ਤੇ ਉਹ ਕਹਿੰਦੇ ਵੀ ਜਿੱਦਾਂ ਜਿੱਦਾਂ ਬੱਚੇ ਦੇ ਹੋਸ਼ ਆਊਗਾ, ਆਪਾਂ ਬਿਆਨ ਉਹਨਾਂ ਦੇ ਲੈ ਲਾਂਗੇ, ਬਾਕੀ ਕਾਰਵਾਈ ਪੁਲਿਸ ਕਰੂਗੀ। ਤੁਹਾਡਾ ਬਹੁਤ ਧੰਨਵਾਦ ਜੀ।
ਸਰ, ਇੱਕ ਸ਼ਰਮਾ ਸਟੋਰ ਲੜਾਈ ਹੋਈ ਸੀ, ਕਾਫੀ ਤਲਵਾਰਾਂ ਤਲਵਾਰਾਂ ਚੱਲਣ ਦੀ ਜਾਣਕਾਰੀ ਮਿਲ ਰਹੀ ਹੈ, ਕੀ ਪੂਰਾ ਮਾਮਲਾ ਹੈ?
ਅਹ ਇਹਦੇ 'ਚ ਜਿਹੜੇ ਸਾਨੂੰ ਇਨਫੋਰਮੇਸ਼ਨ ਹਸਪੀਟਲ ਤੋਂ ਆਈ ਹੈ ਤੇ ਇਹਦੇ ਤਿੰਨ ਬੰਦੇ ਜਿਹੜੇ ਆ ਦਾਖਲ ਆ, ਦੋ ਬੀਬੀਐਮਬੀ ਹਸਪੀਟਲ ਦਾਖਲ ਆ ਤੇ ਇੱਕ ਸਿਵਲ ਹਸਪੀਟਲ ਦਾਖਲ ਆ। ਤੇ ਇਹਨਾਂ ਦਾ ਸਟੇਟਮੈਂਟ ਲਿਖ ਕੇ ਅਸੀਂ ਜਿਹੜੀ ਆ ਬਣਦੀ ਕਾਰਵਾਈ ਉਹ ਪਰਚਾ ਦਰਜ ਕਰਨ ਲੱਗੇ ਆ। ਤੇ ਸਾਡੀਆਂ ਪੁਲਿਸ ਪਾਰਟੀਆਂ ਜਿਹੜੀਆਂ ਉਹ ਸਾਰੀਆਂ ਔਨ ਫੀਲਡ ਆ, ਮੈਂ ਵੀ ਬਾਹਰ ਆ। ਜਿਹੜੇ ਵੀ ਬੰਦੇ ਸਾਨੂੰ ਨਾਮ ਪਤਾ ਲੱਗ ਰਿਹਾ, ਜਿਨ੍ਹਾਂ ਨੇ ਹਮਲਾ ਕੀਤਾ, ਜਿਨ੍ਹਾਂ ਦੀ ਵੀਡੀਓ ਵੀ ਵਾਇਰਲ ਹੋਈਆਂ, ਜਿਹੜੇ ਵੀ ਉਹ ਵੀਡੀਓ ਦੇ ਵਿੱਚ ਆਵਾਂਗੇ, ਉਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਤੇ ਸਰ, ਇਹ ਕਹਿੰਦੇ ਅੱਠ ਤੋਂ ਦਸ ਲੋਕਾਂ ਨੇ ਜਿਹੜਾ ਹਮਲਾ ਕੀਤਾ ਬੂਹਾ
ਹਾਂਜੀ ਹਾਂਜੀ ਉਹਦੇ ਉਹਦੇ 'ਚ ਉਹਨਾਂ ਦੇ ਕੁਝ ਬੰਦਿਆਂ ਦੇ ਨਾਮ ਵੀ ਦੱਸੇ ਉਹਨਾਂ ਨੇ, ਤੇ ਜਿਹੜੇ ਵੀ ਬੰਦੇ ਇਨਵੋਲਵ ਆ, ਜਿਨ੍ਹਾਂ ਨੇ ਇਹ ਝਗੜਾ ਕੀਤਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ।
ਹਾਂ। ਤੇ ਸਰ, ਅਗਰ ਜਿਹੜੇ ਜ਼ਖਮੀ ਹੋਏ ਉਹਦੇ ਨਾਮ ਦੱਸ ਦਿਓ ਪਤਾ।
ਇਹ ਹਜੇ ਡਿਟੇਲ ਹੈਗੀ ਆ ਜੀ, ਇੱਕ ਦਾ ਰੋ- ਰੋਹਿਤ ਆ ਮੁੰਡਾ, ਇੱਕ ਅਕਸ਼ੇ ਆ ਤੇ ਇੱਕ ਹਤੀਸ਼ ਆ।
ਹੂੰ।
ਉਹਨਾਂ ਦੇ ਮੈਡੀਕਲ ਰੁਕੇ ਸਾਡੇ ਕੋਲ ਆ ਗਏ ਆ ਤੇ ਉਹ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਕਰਨ ਲੱਗੇ ਆ। ਤੇ ਰੇਡਿੰਗ ਪਾਰਟੀ ਜਿਹੜੀਆਂ ਡਿਫਰੈਂਟ ਅਲੱਗ-ਅਲੱਗ ਪਾਰਟੀਆਂ, ਪੁਲਿਸ ਪਾਰਟੀਆਂ, ਉਹ ਆਲਰੇਡੀ ਫੀਲਡ ਦੇ ਵਿੱਚ ਆ ਤੇ ਇਹਨਾਂ ਦੇ ਘਰ ਰੇਡ ਕੀਤੀ ਜਾ ਰਹੀ।
ਤੇ ਸਰ, ਕੀ ਸੰਦੇਸ਼ ਦਿਓਗੇ, ਕਿਉਂਕਿ ਇੱਦਾਂ ਦੀ ਜਿਹੜੀ ਲੜਾਈ ਹੈ?
ਦੇਖੋ, ਜਿਹੜੇ ਵੀ ਕਾਰਵਾਈ ਕਰੂਗੇ, ਸਖਤ ਤੋਂ ਸਖਤ, ਜਿਹੜਾ ਝਗੜਾ ਕਰੂਗਾ ਸਖਤ ਤੋਂ ਸਖਤ ਕਾਰਵਾਈ ਹੋਊਗੀ। ਜਿਹੜਾ ਇਹ ਵੀ ਹੈ, ਇਹ ਵੀ ਤੁਹਾਨੂੰ ਇੱਕ ਦੋ ਦਿਨਾਂ ਵਿੱਚ ਜਿਹੜੇ ਇਹਦੇ ਸਾਹਮਣੇ ਦੱਸਾਂਗੇ।
Okay sir.
ਗੁੰਡਾਗਰਦੀ ਦੀਆਂ ਇਹ ਤਸਵੀਰਾਂ ਮਨ ਨੂੰ ਬਹੁਤ ਬੇਚੈਨ ਕਰਦੀਆਂ ਹਨ ਤੇ ਆਮ ਲੋਕ ਜਦੋਂ ਇਹਨਾਂ ਹਾਲਾਤਾਂ ਦੇ ਵਿੱਚ ਆਪਣੇ ਆਪ ਨੂੰ ਘਿਰਿਆ ਦੇਖਦੇ ਹਨ, ਉਹ ਕਿੰਨਾ ਕੁ ਸੇਫ ਸਮਝਦੇ ਹਨ, ਇਹ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਤੇ ਸਾਡਾ ਕਾਨੂੰਨ ਕਿੰਨਾ ਕੁ ਇਹਨਾਂ ਗੁੰਡਾ ਅਨਸਰਾਂ ਤੇ ਨਕੇਲ ਪਾਉਣ ਵਿੱਚ ਸਫਲ ਹੈ, ਉਹ ਵੀ ਸਾਨੂੰ ਭਲੀ ਭਾਂਤ ਜਾਣੂ ਹੋ ਰਿਹਾ ਹੈ। ਬਣੇ ਰਹੋ ਹਿਡਨ ਸਾਈਡ ਦੇ ਨਾਲ।